ਗੁਰੂ ਗੋਬਿੰਦ ਸਿੰਘ ਜੀ ਕੋਲ ਇੱਕ ਐਸਾ ਤੀਰ ਸੀ, ਜਿਸ ਨੂੰ ਸਤਯੁਗ ਤੇ ਤ੍ਰੇਤਾ ਯੁੱਗ ਦੇ ਕਈ ਮਹਾਨ ਯੋਧਿਆਂ ਨੇ ਚਲਾਇਆ ਸੀ। ਸਭ ਤੋਂ ਬਲੀਖਾਨਾ ਖਪਰਾ ਤੀਰ ਆਖਿਰ ਗੁਰੂ ਗੋਬਿੰਦ ਸਿੰਘ ਜੀ ਕੋਲ ਆਇਆ ਕਿੱਥੋਂ? ਅਸਲ 'ਚ ਇਹ ਤੀਰ Guru sahib ji ਦੇ ਸ਼ਰਧਾਲੂ ਕੋਲ ਸੀ। ਉਸ ਦੇ ਮਨ ਵਿੱਚ ਸ਼ੰਕਾ ਸੀ ਕਿ ਕਲਯੁੱਗ ਵਿੱਚ ਇਸ ਤੀਰ ਨੂੰ ਕੋਈ ਚਲਾ ਸਕਦਾ ਹੈ। Guru sahib ji ਨੇ ਗੋਦਾਵਰੀ ਦੇ ਕੰਢੇ ਤੋਂ ਇਸ ਤੀਰ ਨੂੰ ਚਲਾਇਆ। ਇਹ ਤੀਰ ਉੱਥੇ ਜਾ ਕੇ ਡਿੱਗਾ ਜਿੱਥੇ ਅੱਜ ਤਖਤ ਸ੍ਰੀ ਹਜ਼ੂਰ ਸਾਹਿਬ ਸਥਾਪਿਤ ਹੈ, ਜਿਸ ਦੀ ਦੂਰੀ ਕੁੱਲ 1755 ਕਿਲੋਮੀਟਰ ਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਮੈਂ ਤੁਹਾਨੂੰ ਦੱਸਿਆ ਹੈਗਾ, ਇਹਦੇ ਬਾਰੇ ਗੌਰ ਕਰਿਓ ਔਰ ਕਮੈਂਟਾਂ 'ਚ ਵਾਹਿਗੁਰੂ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਗੁਰੂ ਦਸ਼ਮ ਪਿਤਾ ਜੀ।